ਤਾਂ ਹੁਣ ਮੁੱਖ ਮੰਤਰੀ ਦੇ ਡ੍ਰੀਮ ਥਰਮਲ ਪਲਾਂਟਾਂ ਦੇ ਵਿੱਚ ਕਰੋੜਾਂ ਦੇ ਘਪਲੇ ਦਾ ਜ਼ਿਕਰ ਕਰ ਰਹੇ ਹਾਂ, ਜਿਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਖਾਸ ਤੌਰ ਦੇ ਉੱਤੇ ਮੁੱਖ ਮੰਤਰੀ ਦਾ ਜਦੋਂ ਡ੍ਰੀਮ ਪਲਾਨ ਹੋਵੇ ਤੇ ਉਸ ਦੇ ਵਿੱਚ ਘਪਲੇ ਦਾ ਜ਼ਿਕਰ ਹੋਵੇ ਤਾਂ ਲਾਜ਼ਮੀ ਤੌਰ ਦੇ ਉੱਤੇ ਸਵਾਲ ਉੱਠਣਗੇ। ਤਾਂ ਮੁੱਖ ਮੰਤਰੀ ਮਾਨ ਦੇ ਡ੍ਰੀਮ ਥਰਮਲ ਪਲਾਂਟਾਂ ਦੇ ਵਿੱਚ ਕਰੋੜਾਂ ਦਾ ਘਪਲਾ ਦਾ ਇਹ ਮਾਮਲਾ। ਤਾਂ ਸਰਕਾਰ ਦਾ ਸਸਤੀ ਬਿਜਲੀ ਵਾਲਾ ਦਾਅਵਾ ਪੰਜਾਬੀਆਂ ਨੂੰ ਮਹਿੰਗਾ ਪੈ ਰਿਹਾ ਸੀ। ropar ਤੇ Goindwal ਦੇ ਥਰਮਲ ਪਲਾਂਟਾਂ 'ਚ ਖੇਡੀ ਜਾ ਰਹੀ ਸੀ ਕਾਲੀ ਖੇਡ। ਆਪਣੀ ਪਛਵਾੜਾ ਕੋਲ ਖਾਨ ਹੋਣ ਦੇ ਬਾਵਜੂਦ ਪਲਾਂਟ ਪੈਦਾ ਕਰ ਰਹੇ ਸੀ ਮਹਿੰਗੀ ਬਿਜਲੀ। ਦੋਵਾਂ ਥਰਮਲ ਪਲਾਂਟਾਂ ਦੇ ਮੁੱਖ ਇੰਜੀਨੀਅਰ ਦੇ ਉੱਤੇ ਇਹ ਗਾਜ ਜਿਹੜੀ ਉਹ ਡਿੱਗੀ ਹੈ। ਮੁੱਖ ਇੰਜੀਨੀਅਰ ਹਰੀਸ਼ ਸ਼ਰਮਾ ਨੂੰ ਮੁਅੱਤਲ ਕਰ ਦਿੱਤਾ ਗਿਆ। ਤਾਂ ਮੁੱਖ ਮੰਤਰੀ ਮਾਨ ਦੇ ਡ੍ਰੀਮ ਥਰਮਲ ਪਲਾਂਟਾਂ 'ਚ ਕਰੋੜਾਂ ਦਾ ਘਪਲਾ, ਸਰਕਾਰ ਦਾ ਸਸਤੀ ਬਿਜਲੀ ਵਾਲਾ ਦਾਅਵਾ ਪੰਜਾਬੀਆਂ ਨੂੰ ਮਹਿੰਗਾ ਪੈ ਰਿਹਾ ਸੀ। ropar ਤੇ Goindwal ਦੇ ਥਰਮਲ ਪਲਾਂਟਾਂ 'ਚ ਖੇਡੀ ਜਾ ਰਹੀ ਸੀ ਕਾਲੀ ਖੇਡ। ਆਪਣੀ ਪਛਵਾੜਾ ਕੋਲ ਖਾਨ ਹੋਣ ਦੇ ਬਾਵਜੂਦ ਪਲਾਂਟ ਪੈਦਾ ਕਰ ਰਹੇ ਸਨ ਮਹਿੰਗੀ ਬਿਜਲੀ। ਦੋਵਾਂ ਥਰਮਲਾਂ ਦੇ ਮੁੱਖ ਇੰਜੀਨੀਅਰ ਤੇ ਗਾਜ ਡਿੱਗੀ ਹੈ। ਮੁੱਖ ਇੰਜੀਨੀਅਰ ਹਰੀਸ਼ ਸ਼ਰਮਾ ਨੂੰ ਮੁਅੱਤਲ ਕੀਤਾ ਗਿਆ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਰਵਿੰਦਰ ਮੀਤ ਜੁੜੇ ਨੇ। ਤਾਂ ਰਵਿੰਦਰ, ਕੀ ਜਾਣਕਾਰੀ ਹੈ? ਇੰਜੀਨੀਅਰਾਂ ਦੇ ਉੱਤੇ ਗਾਜ ਡਿੱਗਦੀ ਹੋਈ ਨਜ਼ਰ ਆ ਰਹੀ ਹੈ, ਆਖਿਰ ਕਿਤਾ ਕਿਵੇਂ ਇਸ ਪੂਰੇ ਮਾਮਲੇ ਦੇ ਉੱਤੇ ਕਾਰਵਾਈ ਹੋਈ ਹੈ?
ਬਿਲਕੁਲ, ਦੇਖੋ, ਅਗਰ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਲਗਾਤਾਰ ਜਿਹੜਾ ਹੈਗਾ ਇਹ ਦਾਅਵਾ ਕਰਦੇ ਹੋਏ ਨਜ਼ਰ ਆਏ ਨੇ ਪਿਛਲੇ ਦਿਨਾਂ ਦੇ ਵਿੱਚ ਕਿ ਜਿਹੜਾ Goindwal ਸਾਹਿਬ ਦਾ ਜਿਹੜਾ ਗੁਰੂ ਅਮਰਦਾਸ ਦਾ thermalplant ਹੈਗਾ ਉਹ ਸਰਕਾਰ ਨੇ ਖਰੀਦਿਆ ਤੇ ਉਹਦੇ ਤੇ ਬਿਜਲੀ ਅਸੀਂ ਪੈਦਾ ਕਰ ਰਹੇ ਹਾਂ।
ਹੂੰ
ਇੱਕੋ ਇੱਕ ਸਰਕਾਰ ਹੈ ਜਿਹੜੀ ਆਪਣਾ thermalplant ਖਰੀਦ ਕੇ ਬਿਜਲੀ ਜਿਹੜੀ ਹੈਗੀ ਆ ਉਹ ਪੈਦਾ ਕਰ ਰਹੀ ਆ। ਇਹ ਦਾਅਵੇ ਲਗਾਤਾਰ ਕੀਤੇ ਗਏ ਸੀਗੇ।
ਹੂੰ
ਦੂਸਰੀਆਂ ਸਰਕਾਰਾਂ ਤਾਂ ਵੇਚਦੀਆਂ ਨੇ, ਅਸੀਂ ਖਰੀਦਦੇ ਹਾਂ, ਇਹ ਗੱਲਬਾਤ ਅਕਸਰ ਅਸੀਂ ਸੁਣੀ ਹੈ।
ਹੂੰ
ਲੇਕਿਨ ਉਸੇ thermalplant ਦੇ ਵਿੱਚ ਦੇਖੋ ਤੁਸੀਂ ਪਚੱਤਰ ਪੈਸੇ ਤੋਂ ਲੈ ਕੇ ਇੱਕ ਸੌ ਪੱਚੀ ਪੈਸੇ ਤੱਕ ਬਿਜਲੀ ਜਿਹੜੀ ਹੈਗੀ ਆ ਉਹ ਮਹਿੰਗੀ ਪੈ ਰਹੀ ਆ, ਪ੍ਰਾਈਵੇਟ ਥਰਮਲਾਂ ਤੋਂ ਜਿਹੜੀ ਖਰੀਦੀ ਜਾਂਦੀ ਆ ਉਸ ਤੋਂ ਵੀ ਮਹਿੰਗੀ ਪੈ ਰਹੀ ਆ।
ਹੂੰ
ਯਾਨੀ ਕਿ ਚਿੱਟਾ ਹਾਥੀ ਸਾਬਿਤ ਹੋ ਰਹੇ ਨੇ ਇਹ ਸਰਕਾਰੀ thermalplant, ਜਿਨ੍ਹਾਂ ਦੇ ਵਿੱਚ ਲਗਾਤਾਰ ਘਪਲਾ ਹੋ ਰਿਹਾ ਸੀ। ਘਪਲਾ ਕਹਿ ਲਓ ਕਿ ਤਾਂ ਵਿਭਾਗੀ ਜਾਂਚ ਜੋ ਆਰਡਰ ਮੁਅੱਤਲੀ ਦੇ ਜਾਰੀ ਕੀਤੇ ਗਏ ਨੇ ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਆਰਡਰਸ ਦੇ ਵਿੱਚ ਲਿਖਿਆ ਗਿਆ ਕਿ ਇਹ ਘਪਲਾ ਕੀਤਾ ਜਾ ਰਿਹਾ ਸੀਗਾ, ਇਹਦੇ 'ਚ ਧਾਂਦਲੀ ਹੋ ਰਹੀ ਸੀਗੀ। ਤਾਂ ਪਚੱਤਰ ਪੈਸੇ ਤੋਂ ਲੈ ਕੇ ਇੱਕ ਸੌ ਪੱਚੀ ਪੈਸੇ ਤੱਕ ਜਿਹੜਾ ਹੈਗਾ ਉਹ ਬਿਜਲੀ ਮਹਿੰਗੀ ਪੈਣ ਦੀ ਗੱਲਬਾਤ ਵੀ ਇਸੇ ਮੁਅੱਤਲੀ ਪੱਤਰ ਦੇ ਵਿੱਚ ਲਿਖੀ ਗਈ ਆ।
ਹੂੰ
ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈਗਾ ਕਿ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਸਸਤੀ ਬਿਜਲੀ ਦੇਵਾਂਗੇ, ਅਸੀਂ ਸਸਤੀ ਬਿਜਲੀ ਪੈਦਾ ਕਰਾਂਗੇ, ਸਟੇਟ ਨੂੰ ਬੈਨੀਫਿਟ ਦੇ ਵਿੱਚ ਲੈ ਕੇ ਆਵਾਂਗੇ, ਉਹੀ ਸਰਕਾਰ ਦੇ ਵਿੱਚ ਉਹੀ thermalplant ਸਰਕਾਰੀ ਮਹਿੰਗੀ ਬਿਜਲੀ ਪੈਦਾ ਕਰ ਰਹੇ ਨੇ।
ਹੂੰ
ਕਿਹਦੀ ਇਹ ਨਲਾਇਕੀ ਹੈਗੀ ਹੈ? ਇਹ ਸਰਕਾਰ ਦੀ ਨਲਾਇਕੀ ਹੈ, ਅਫਸਰਸ਼ਾਹੀ ਦੀ ਨਲਾਇਕੀ।
ਹੂੰ ਪਰ ਪਰ ਜੀ
ਲੇਕਿਨ ਗਾਜ ਜਿਹੜੀ ਹੈਗੀ ਆ ਉਹ ਮੁੱਖ ਇੰਜੀਨੀਅਰ Goindwal ਸਾਹਿਬ ਤੇ ਜਿਹੜੇ ਅਮਰਦਾਸ thermalplant ਹੈਗਾ ਉਸ ਦੇ ਉੱਤੇ ਗਿਰਦੀ ਹੋਈ ਨਜ਼ਰ ਆ ਰਹੀ ਹੈ।
ਹੂੰ ਪਰ ਰਵਿੰਦਰ, ਇਹ ਸਭ ਦੇ ਦਰਮਿਆਨ ਇੱਕ ਗੱਲ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਈ ਵਾਰ ਆਪਣੀ ਸਰਕਾਰ ਦੀ ਪਿੱਠ ਥਾਪੜੀ ਕਿ ਅਸੀਂ ਪਛਵਾੜਾ ਕੋਲ ਖਾਣ ਸ਼ੁਰੂ ਕਰ ਲਈ, ਉੱਥੋਂ ਕੋਲਾ ਆਏਗਾ ਸਿੱਧਾ, ਇੱਕ ਸਹੀ ਰੂਟ ਦਾ ਵੀ ਜ਼ਿਕਰ ਕੀਤਾ, Goindwal thermalplant ਦਾ ਜ਼ਿਕਰ ਕੀਤਾ, ਲੋਕਾਂ ਨੂੰ ਸਸਤੀ ਬਿਜਲੀ ਮਿਲੇਗੀ।
ਹਾਲਾਂਕਿ
ਫਿਰ ਉਹਨਾਂ ਦਾਅਵਿਆਂ ਦਾ ਕੀ ਹੋਇਆ? ਪਛਵਾੜਾ ਕੋਲ ਖਾਣ ਨੂੰ ਖਰੀਦਣ ਦੇ ਨਾਲ ਫਾਇਦਾ ਕੀ, ਇਹਨੂੰ ਚਲਾਉਣ ਦੇ ਨਾਲ ਫਾਇਦਾ ਕੀ ਹੋਇਆ? Goindwal ਸਾਹਿਬ ਦੇ thermalplant ਨੂੰ ਖਰੀਦਣ ਤੋਂ ਬਾਅਦ ਚਲਾਉਣ ਦੇ ਨਾਲ ਫਾਇਦਾ ਕੀ ਹੋਇਆ, ਜੇ ਮਹਿੰਗੀ ਬਿਜਲੀ ਪੈਦਾ ਕਰਨੀ ਅਸੀਂ?
ਬਿਲਕੁਲ, ਦੇਖੋ, ਜੋ ਪਛਵਾੜਾ ਕੋਲ ਮਾਈਨ ਦੀ ਗੱਲਬਾਤ ਝਾਰਖੰਡ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਸਾਡੀ ਕੋਲ ਮਾਈਨ ਸੀਗੀ, ਲੇਕਿਨ ਪਿਛਲੀਆਂ ਸਰਕਾਰਾਂ ਨੇ ਉਹ ਚਲਾਈ ਨਹੀਂ ਗੀ, ਲੇਕਿਨ ਅਸੀਂ ਉਸ ਕੋਲ ਮਾਈਨ ਨੂੰ ਚਲਾਇਆ ਤੇ ਉੱਥੋਂ ਕੋਲਾ ਲਿਆ ਕੇ ਅਸੀਂ ਬਿਜਲੀ ਪੈਦਾ ਕਰ ਰਹੇ ਹਾਂ। ਤਾਂ ਹੁਣ ਸ਼ਾਇਦ ਮੁੱਖ ਮੰਤਰੀ ਨੂੰ ਜਾਂ ਪੰਜਾਬ ਸਰਕਾਰ ਨੂੰ ਸਮਝ ਆ ਗਿਆ ਹੋਵੇਗਾ ਕਿ ਪਿਛਲੀ ਸਰਕਾਰਾਂ ਨੇ ਕਿਉਂ ਨਹੀਂ ਚਲਾਈ, ਕਿਉਂ ਇਸ ਨੂੰ ਚਿੱਠਾ ਹਾਥੀ ਸਮਝਦੇ ਸੀ, ਕਿਉਂ ਇਹ ਟਰਾਂਸਪੋਰਟੇਸ਼ਨ ਦਾ ਖਰਚਾ ਨਹੀਂ ਪਾਇਆ ਗਿਆ, ਕਿਉਂਕਿ ਇਹ ਮਹਿੰਗੀ ਪੈਂਦੀ ਸੀਗੀ।
ਹੂੰ ਹੂੰ
ਆਉਣ ਜਿਹੜਾ ਇਹਦਾ ਰੂਟ ਹੈਗਾ ਉਹ ਬਹੁਤ ਜ਼ਿਆਦਾ ਟਰਾਂਸਪੋਰਟੇਸ਼ਨ ਦੇ ਲਿਹਾਜ਼ ਦੇ ਨਾਲ ਬਹੁਤ ਮਹਿੰਗਾ ਪੈਂਦਾ ਸੀਗਾ, ਜਿਹਦੇ ਨਾਲ ਜਿਹੜਾ ਹੈਗਾ ਪ੍ਰਾਈਵੇਟ ਥਰਮਲ ਪਲਾਂਟਾਂ ਤੋਂ ਜੋ ਬਿਜਲੀ ਖਰੀਦੀ ਜਾਂਦੀ ਹੈ ਉਸ ਤੋਂ ਵੀ ਮਹਿੰਗੀ ਬਿਜਲੀ ਇਸ ਕੋਲ ਮਾਈਨ ਤੋਂ ਅਗਰ ਕੋਲਾ ਲਿਆਂਦਾ ਜਾਂਦਾ ਤਾਂ ਪੈਂਦੀ ਹੈ।
ਹੂੰ ਜੀ ਜੀ ਰਵਿੰਦਰ
ਤਾਂ ਇਹ ਆਪਣੇ ਆਪ ਦੇ ਵਿੱਚ ਹੁਣ ਸਰਕਾਰ ਜਵਾਬ ਦੇਗੀ ਕਿ ਜੋ ਮੁਅੱਤਲੀ ਆਰਡਰ ਸਾਹਮਣੇ ਆਏ ਨੇ ਉਹਨਾਂ ਵਿੱਚ ਲਿਖਿਆ ਗਿਆ, ਆਮ ਤੌਰ ਤੇ ਜਿੰਨੇ ਵੀ ਜਿਹੜੇ ਸਸਪੈਂਸ਼ਨ ਆਰਡਰ ਹੁੰਦੇ ਨੇ ਉਹਦੇ ਵਿੱਚ ਲਿਖਿਆ ਨਹੀਂ ਜਾਂਦਾ ਕਾਰਨ, ਲੇਕਿਨ ਇਸ ਸਸਪੈਂਸ਼ਨ ਆਰਡਰ ਦੇ ਵਿੱਚ ਖਾਸ ਤੌਰ ਤੇ ਲਿਖਿਆ ਗਿਆ ਕਿ ਧਾਂਦਲੀ ਦੇ ਕਰਕੇ ਜਿਹੜਾ ਹੈਗਾ ਸਸਪੈਂਡ ਕੀਤਾ ਜਾ ਰਿਹਾ।
ਜੀ, ਠੀਕ ਹੈ, ਠੀਕ ਹੈ ਰਵਿੰਦਰ ਜੀ। ਰਵਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।